ਮੈਂ ਉੱਨੀ ਸੌ ਸੰਤਾਲੀ ਵੇਲੇ ਦੀ ਇੱਕ ਹੋਰ ਘਟਨਾ ਲੈ ਕੇ ਹਾਜ਼ਰ ਹਾਂ। ਇਹ ਘਟਨਾ ਤਾਂ ਵੈਸੇ ਉਸ ਤੋਂ ਕਾਫੀ ਚਿਰ ਬਾਅਦ ਦੀ ਹੈ, ਪਰ ਇਹਨਾਂ ਦੇ ਵਿੱਚ ਮਤਲਬ ਪੁਰਾਣੀਆਂ ਕਹਾਣੀਆਂ ਜਦੋਂ ਬੰਦੇ ਇਕੱਠੇ ਹੋਏ ਆਪਣੀਆਂ ਦੱਸਦੇ ਨੇ, ਉਹ ਘਟਨਾਵਾਂ ਦਾ ਜ਼ਿਕਰ ਹੈ। ਅੰਮ੍ਰਿਤਸਰ ਦੇ ਵਿੱਚ ਗੁਰਦੀਪ ਸਿੰਘ, ਜਿਹੜਾ ਸਿੱਖ ਫੈਮਿਲੀ ਨੂੰ ਬਿਲੋਂਗ ਕਰਦਾ, ਉਹ ਬੰਦਾ ਟੈਕਸੀ ਚਲਾਉਣ ਦਾ ਕੰਮ ਕਰਦਾ, ਕੈਬ ਚਲਾਉਂਦਾ ਹੁੰਦਾ। ਉਹਦਾ ਪਿਛੋਕੜ ਵੀ ਪਾਕਿਸਤਾਨ ਤੋਂ ਹੈ। ਉਹਦੇ ਜਿਹੜਾ ਦਾਦਾ ਸੀਗਾ, ਉਹ ਪਾਕਿਸਤਾਨ ਤੋਂ ਰਾਵਲਪਿੰਡੀ ਤੋਂ ਆਇਆ ਸੀਗਾ। ਉਹ ਹਮੇਸ਼ਾ ਉਹਨੂੰ ਕਹਿੰਦਾ ਰਹਿੰਦਾ ਵੀ ਮੈਂ ਰਾਵਲਪਿੰਡੀ ਉੱਥੇ ਆਪਣਾ ਪਿੰਡ ਦੇਖਣਾ ਏ। ਜਿਹੜਾ ਗੁਰਦੀਪ ਦਾ ਬਾਪ ਸੀ, ਉਹ ਤਾਂ ਮਤਲਬ ਇਸ ਦੁਨੀਆ 'ਤੇ ਨਹੀਂ ਸੀ ਰਿਹਾ, ਅਤੇ ਉਹ ਹਮ ਉਹਨੇ ਆਪਣੀ ਮਤਲਬ ਫਾਈਲ ਬਾਹਰ ਕੈਨੇਡਾ ਸਟੱਡੀ ਵੀਜ਼ੇ ਲਈ ਅਪਲਾਈ ਕੀਤੀ ਹੋਈ ਸੀਗੀ, ਫੀਸ ਵੀ ਭਰੀ ਹੋਈ ਸੀ, ਵੀਜ਼ਾ ਆਉਣਾ ਬਾਕੀ ਸੀ। ਅਤੇ ਉਹ ਹਮੇਸ਼ਾ ਆਪਣੇ ਦਾਦਾ ਨੂੰ ਕਹਿੰਦਾ ਰਹਿੰਦਾ ਸੀਗਾ ਵੀ ਤੂੰ ਆਪਣਾ ਵੀ ਚਲੋ ਜਿਹੜਾ ਗਰਾਂ ਛੱਡ ਦਿੱਤਾ ਏ ਛੱਡ ਦਿੱਤਾ, ਹੁਣ ਉਹਦੇ ਬਾਰੇ ਕਿਉਂ ਸੋਚਣਾ, ਵੀ ਜੇ ਕਿਤੇ ਮੈਂ ਪਾਕਿਸਤਾਨ ਦਾ ਵੀਜ਼ਾ ਲਵਾ ਲਿਆ, ਤੈਨੂੰ ਲੈ ਕੇ ਚਲਾ ਗਿਆ, ਸ਼ਾਇਦ ਮੇਰਾ ਕੈਨੇਡਾ ਦਾ ਵੀਜ਼ਾ ਨਾ ਲੱਗੇ। ਉਹ ਹਮੇਸ਼ਾ ਗੱਲ ਟਾਲਦਾ ਰਹਿੰਦਾ, ਪਰ ਉਹਦਾ ਦਾਦਾ ਹਮੇਸ਼ਾ ਜਿੱਦ ਕਰਦਾ ਰਹਿੰਦਾ ਕਿ ਮੈਂ ਉੱਥੇ ਪਾਕਿਸਤਾਨ ਆਪਣਾ ਜੱਦੀ ਘਰ, ਆਪਣਾ ਪਿੰਡ ਉੱਥੇ ਦੇਖਣਾ, ਜਿਹੜਾ ਰਾਵਲਪਿੰਡੀ ਦੇ ਵਿੱਚ ਸੀਗਾ। ਅਤੇ ਉਹ ਪਿਛਲੇ ਕੁਝ ਦਿਨਾਂ ਤੋਂ ਬਿਮਾਰ ਚੱਲ ਰਿਹਾ ਸੀਗਾ, ਤਾਂ ਉਹਦੀ ਸਿਹਤ ਕੁਝ ਕੁਝ ਠੀਕ ਹੋ ਰਹੀ ਸੀਗੀ। ਤਾਂ ਉਹਨੂੰ ਇੱਕ ਦਿਨ ਫੋਨ ਆਉਂਦਾ ਕਿ ਪਾਕਿਸਤਾਨ ਤੋਂ ਇੱਕ ਮਤਲਬ ਜਥਾ ਆ ਰਿਹਾ ਦੋ ਤਿੰਨ ਬੰਦਿਆਂ ਦਾ, ਉੱਥੇ ਸਰਹੰਦ ਉਹਨੇ ਰੋਜ਼ਾ ਸ਼ਰੀਫ ਦੇ ਉੱਤੇ ਜਾਣਾ ਸੀਗਾ, ਵੀ ਉਹਨਾਂ ਨੂੰ ਲੈ ਕੇ ਜਾਣਾ। ਤਾਂ ਉਹਨੇ ਹਾਂ ਕਰ ਦਿੱਤੀ। ਉਹਦੇ ਮਨ ਦੇ ਵਿੱਚ ਇੱਕ ਦੁਵਿਧਾ ਜ਼ਰੂਰ ਸੀਗੀ ਕਿ ਜਾਵਾਂ ਨਾ ਜਾਵਾਂ। ਪਹਿਲਾਂ ਬਿਮਾਰ ਸੀਗਾ, ਘਰੇ ਬੈਠੇ ਨੂੰ ਵੀ ਉਹਨੂੰ ਕਿੰਨਾ ਚਿਰ ਹੋ ਗਿਆ ਸੀਗਾ, ਵੀ ਕਿਤੇ ਉਹ ਦੁਬਾਰਾ ਸਿਹਤ ਉਹਦੀ ਨਾ ਵਿਗੜ ਜਾਵੇ ਰਸਤੇ ਦੇ ਵਿੱਚ। ਤਾਂ ਫਿਰ ਉਹਦਾ ਇੱਕ ਉਹਨੂੰ ਆਪਣੇ ਦੋਸਤ ਨੂੰ ਬੁਲਾਉਂਦਾ, ਉਹਦਾ ਨਾਮ ਰਮਜ਼ਾਨ ਸੀ, ਉਹ ਮੁਸਲਮਾਨ ਫੈਮਿਲੀ ਤੋਂ ਬਿਲੋਂਗ ਕਰਦਾ ਸੀਗਾ। ਉਹਦਾ ਪਿਛੋਕੜ ਸੀਗਾ ਵੈਸੇ ਉਰੇ ਲੁਧਿਆਣੇ ਤੋਂ ਸੀਗਾ, ਇੱਧਰਲੇ ਚੜ੍ਹਦੇ ਪੰਜਾਬ ਦਾ ਹੀ ਸੀਗਾ, ਜੱਦੀ ਪੁਸ਼ਤੀ ਉੱਥੋਂ ਦਾ, ਫਿਰ ਅੰਮ੍ਰਿਤਸਰ ਚਲੇ ਗਏ, ਹੀਰਾਂ ਪਿੰਡ ਤੋਂ ਸੀ ਉਹ। ਤਾਂ ਉਹ ਆਪਣੇ ਦੋਸਤ ਨੂੰ ਲੈ ਜਾਂਦਾ ਗੁਰਦੀਪ, ਵੀ ਇੱਕ ਤਾਂ ਉਹਦਾ ਸਾਥ ਰਹੂ ਜੇ ਰਸਤੇ ਦੇ ਵਿੱਚ ਉਹਨੂੰ ਕੋਈ ਦਿੱਕਤ ਆਈ ਸਿਹਤ ਸੰਬੰਧੀ, ਜਿਹੜਾ ਬਿਮਾਰ ਸੀ, ਅਤੇ ਦੂਜਾ ਵੀ ਪਾਕਿਸਤਾਨ ਤੋਂ ਮੁਸਲਮਾਨ ਆ ਰਹੇ ਨੇ, ਰਮਜ਼ਾਨ ਵੀ ਮੁਸਲਮਾਨ ਸੀ, ਉਹ ਵੀ ਮਿਲ ਲੂਗਾ। ਤਾਂ ਉਹ ਉਹਨੂੰ ਨਾਲ ਲੈ ਜਾਂਦਾ। ਤਾਂ ਉਹ ਫਿਰ ਰਮਜ਼ਾਨ ਜਦੋਂ ਪੁੱਛਦਾ, ਉਹ ਵੀ ਉਵੇਂ ਹੀ ਦੱਸਦਾ ਕਿ ਮੈਂ ਤੈਨੂੰ ਵੀ ਮੁਸਲਮਾਨ ਕਰਕੇ ਵੀ ਲਿਆਇਆ ਅਤੇ ਇੱਕ ਚਲੋ ਦੋਸਤ ਸੀਗਾ ਰਸਤੇ ਦੇ ਵਿੱਚ। ਤਾਂ ਉਹ ਕਹਿੰਦਾ ਯਾਰ ਕਾਹਦਾ ਮੁਸਲਮਾਨ? ਜਦੋਂ ਬੋਲਿਆ ਤਾਂ ਗੁਰਦੀਪ ਨੇ ਪੁੱਛਿਆ ਕਿਉਂ, ਕੀ ਗੱਲ ਹੋ ਗਈ? ਕਹਿੰਦਾ ਯਾਰ ਸੁਣ ਲੈ, ਕਹਿੰਦਾ ਉਹ ਉਹਦੇ ਗੁਰਦੀਪ ਨਾਲ ਉਮਰ ਦੇ ਵਿੱਚ ਵੱਡਾ ਸੀਗਾ ਉਹ। ਤਾਂ ਰਮਜ਼ਾਨ ਕਹਿੰਦਾ ਕਹਿੰਦਾ ਇੱਕ ਵਾਰ ਮੇਰੇ ਵੀ ਕਹਿੰਦਾ ਦਿਮਾਗ ਦੇ ਵਿੱਚ ਕਹਿੰਦਾ ਆ ਗਿਆ ਵੀ ਬਾਹਰ ਜਾਣਾ, ਕਹਿੰਦਾ ਮੈਂ ਕਹਿੰਦਾ ਇੰਗਲੈਂਡ, ਜਰਮਨੀ, ਕਿਤੇ ਵੀ ਯੂਰਪ ਦੀ ਕੰਟਰੀ ਜਾਂ ਅਮਰੀਕਾ ਵਰਗੇ ਕਿਤੇ ਵੀ ਕਿਤੇ ਪੁੱਛਿਆ ਕਰੀਏ ਏਜੰਟਾਂ ਤੋਂ, ਲੱਖਾਂ ਦੇ ਵਿੱਚ ਕਹਿੰਦਾ ਗੱਲ ਗੱਲਾਂ ਕਰਿਆ ਕਰਨ, ਸਾਡੇ ਕੋਲ ਕਹਿੰਦਾ ਇੰਨੇ ਪੈਸੇ ਕਿੱਥੇ।
ਕਹਿੰਦਾ ਥੱਕ ਹਾਰ ਕੇ ਜਦੋਂ ਬਹਿ ਗਿਆ, ਕਹਿੰਦਾ ਅੰਦਰ ਕੀੜਾ ਵੀ ਸੀਗਾ ਬਾਹਰ ਜਾਣ ਦਾ, ਤਾਂ ਕਹਿੰਦਾ ਮੇਰਾ ਤਾਇਆ ਅਲੀ, ਕਹਿੰਦਾ ਉਹਨੇ ਸੁਝਾਅ ਦਿੱਤਾ, ਕਹਿੰਦਾ ਵੀ ਤੁਸੀਂ ਦੁਬਈ ਚਲੇ ਜਾਓ, ਇੱਥੇ ਕਹਿੰਦਾ ਨਾਲੇ ਤੁਸੀਂ ਮੱਕੇ ਜਾ ਕੇ ਹੱਜ ਵੀ ਹੋ ਜਾਊਗਾ ਤੁਹਾਡਾ, ਉੱਥੇ ਕਹਿੰਦਾ ਡਰਾਈਵਰੀ ਕਰਨ ਲੱਗ ਜੀ, ਚੰਗੇ ਪੈਸੇ ਬਣ ਜਾਣਗੇ। ਕਹਿੰਦਾ ਮੈਂ ਹਾਂ ਕਰਤੀ। ਤੇ ਕਹਿੰਦਾ ਫਿਰ ਕਹਿੰਦਾ ਜਿਹੜੇ ਤਾਏ ਨੇ ਉਹਨੂੰ, ਰਮਜ਼ਾਨ ਦੇ ਨੇ ਉਹਨੂੰ ਸਲਾਹ ਦਿੱਤੀ ਸੀ ਅਲੀ ਨੇ, ਕਹਿੰਦਾ ਉਹਦਾ ਮੁੰਡਾ ਵੀ ਤਿਆਰ ਹੋ ਗਿਆ, ਉਹਨੇ ਦੋ ਆਪਣੇ ਦੋਸਤ ਹੋਰ ਤਿਆਰ ਕਰ ਲਏ। ਕਹਿੰਦਾ ਤੇ ਕਹਿੰਦਾ ਉਹਦੇ ਤਾਏ ਦਾ ਜਾਣਕਾਰ ਸੀਗਾ ਮੁੰਬਈ ਤੋਂ, ਉਹਨੇ ਉੱਥੇ ਉਹਦੇ ਨਾਲ ਕੰਟੈਕਟ ਕੀਤਾ, ਉਹਨੂੰ ਕਿਹਾ ਵੀ ਸਾਡੇ ਜਵਾਕ ਨੇ ਆ ਰਹੇ ਨੇ। ਤਾਂ ਉੱਥੇ ਚਲੇ ਗਏ, ਉੱਥੋਂ ਹੀ ਉਹਨਾਂ ਨੇ ਇਕੱਠੇ ਹੋ ਕੇ ਕਿਤੇ ਜਥਾ ਬਣ ਬਣਾ ਕੇ ਉੱਥੋਂ ਹੱਜ ਲਈ ਜਾਂਦੇ ਹੋਣੇ। ਉਹਨਾਂ ਨੂੰ ਕੁਝ ਦਿਨ ਉੱਥੇ ਮੁੰਬਈ ਰਹਿਣਾ ਪੈਣਾ ਸੀਗਾ। ਜਦੋਂ ਉੱਥੇ ਗਏ ਤਾਂ ਕਹਿੰਦਾ ਯਾਰ ਸਾਨੂੰ ਤਾਂ ਕਹਿੰਦਾ ਉੱਥੇ ਸਾਡੀ ਜਿਹੜੀ ਪੰਜਾਬ ਦੀ ਉਰੇ ਬੋਲੀ ਹੈ, ਜਿਹੜੇ ਏਰੀਏ 'ਚ ਲੁਧਿਆਣੇ 'ਚੋਂ ਗਏ ਆ ਅਸੀਂ, ਰਮਜ਼ਾਨ ਕਹਿੰਦਾ ਕਹਿੰਦਾ ਸਾਡੀ ਤਾਂ ਕਹਿੰਦਾ ਮੁਸਲਮਾਨਾਂ ਵਾਲਾ ਨਾ ਪਹਿਰਾਵਾ, ਨਾ ਖਾਣ ਪੀਣ, ਨਾ ਬੋਲੀ, ਕਹਿੰਦਾ ਅਸੀਂ ਤਾਂ ਮੁਸਲਮਾਨ ਲੱਗੇ ਹੀ ਨਾ। ਕਹਿੰਦਾ ਉਹਨਾਂ ਨੂੰ ਸਾਡੇ 'ਤੇ ਕਹਿੰਦਾ ਸ਼ੱਕ ਜਿਹਾ ਹੋ ਗਿਆ। ਤਾਂ ਕਹਿੰਦਾ ਇੱਕ ਦਿਨ ਰਾਤ ਨੂੰ ਉਹਨਾਂ ਦਾ ਆਇਆ ਦੂਜੇ ਦਿਨ ਲੰਬੜਦਾਰ, ਉਹਨਾਂ ਦਾ ਲਾਣੇਦਾਰ ਜਿਹੜਾ ਹੁੰਦਾ, ਕਹਿੰਦਾ ਉਹ ਸਾਨੂੰ ਕਹਿਣ ਲੱਗ ਗਿਆ ਕਿ ਤੁਸੀਂ ਆਪਣੀਆਂ ਪੈਂਟਾਂ ਖੋਲ੍ਹ ਕੇ ਦਿਖਾਓ ਵੀ ਤੁਸੀਂ ਸੁੰਨਤ ਕੀਤੀ ਹੈ। ਕਹਿੰਦਾ ਮੈਨੂੰ ਕਹਿੰਦਾ ਅਜੀਬ ਜਿਹਾ ਲੱਗੇ ਸਾਨੂੰ ਸਾਰਿਆਂ ਨੂੰ। ਕਹਿੰਦਾ ਉਹਦੀ ਗੱਲ ਸੁਣ ਕੇ ਕਹਿੰਦਾ ਇੱਕ ਚੜ੍ਹੇ ਇੱਕ ਲਹੇ ਵੀ ਇਹ ਕੀ ਗੱਲ ਕਰਨ ਲੱਗ ਗਿਆ। ਕਹਿੰਦਾ ਫਿਰ ਚਲੋ ਉਹਨਾਂ ਦੀ ਸ਼ੰਕਾ ਵੀ ਦੂਰ ਕਰਨੀ ਸੀ। ਕਹਿੰਦਾ ਅਸੀਂ ਤਾਂ ਬਸ ਅੱਖਾਂ ਜਿਹੀਆਂ ਮੀਚ ਕੇ ਕਹਿੰਦਾ ਉਹਦੇ ਕਹੇ ਮੁਤਾਬਕ ਲਾਹੁਣ ਲੱਗ ਗਏ ਪੈਂਟਾਂ। ਕਹਿੰਦਾ ਇੱਕ ਤਾਂ ਕਛਿਆਣ ਜਿਹੀ ਆਈ ਜਾਵੇ, ਕਹਿੰਦਾ ਮੇਰਾ ਦਿਲ ਕਰੇ ਕਹਿੰਦਾ ਇਹਦਾ ਵੱਡੇ ਮੁੱਲੇ ਦੇ ਕਹਿੰਦਾ ਦੋ ਕੰਨ 'ਤੇ ਮਾਰਾਂ। ਕਹਿੰਦਾ ਕਹਿੰਦਾ ਫੇਰ ਚਲੋ ਜਦੋਂ ਵੱਧਦੀ ਆ ਉਹਦੇ ਕਹਿੰਦਾ ਦਿਖਾ ਤਾਂ ਦਿੱਤਾ ਇੱਕ ਵਾਰ ਤਾਂ ਕਹਿੰਦਾ ਚੁੱਪ ਕਰ ਗਏ, ਪਰ ਕਹਿੰਦਾ ਫੇਰ ਵੀ ਉਹਨਾਂ ਨੂੰ ਪੂਰੀ ਤਸੱਲੀ ਨਹੀਂ ਹੋਈ। ਕਹਿੰਦਾ ਉਹ ਤੋਂ ਬਾਅਦ ਕਹਿੰਦਾ ਜਦੋਂ ਤਸੱਲੀ ਨਹੀਂ ਹੋਈ ਤਾਂ ਵਿੱਚੇ ਗੁਰਦੀਪ ਬੋਲ ਪਿਆ, ਕਹਿੰਦਾ ਯਾਰ ਦੇਖਣ ਨੂੰ ਤਾਂ ਕਹਿੰਦਾ ਸੱਚੀ ਨਹੀਂ ਤੂੰ ਮੁਸਲਮਾਨ ਲੱਗਦਾ, ਉਹਨੂੰ ਮਤਲਬ ਇੱਕ ਵਿਅੰਗ ਕਰਨ ਲੱਗ ਪਿਆ। ਤਾਂ ਉਹ ਵੀ ਰਮਜ਼ਾਨ ਵੀ ਬੋਲਿਆ, ਕਹਿੰਦਾ ਤੂੰ ਕਹਿੰਦਾ ਕਹਿੰਦਾ ਕਿਹੜਾ ਵੱਡਾ ਸਰਦਾਰ ਲੱਗਦਾ, ਕਹਿੰਦਾ ਤੂੰ ਵੀ ਤਾਂ ਟੋਪੀ ਲੈ ਕੇ ਵਾਲ ਕਟਾ ਕੇ ਕੰਨੀ ਨੱਤੀ ਪਾਈ ਫਿਰਦਾ। ਚਲੋ ਹੱਸਣ ਲੱਗ ਪਏ। ਫਿਰ ਉਹ ਅੱਗੇ ਗੱਲ ਸੁਣਾਉਣ ਲੱਗ ਜਾਂਦਾ, ਕਹਿੰਦਾ ਜਦੋਂ ਉਹਨਾਂ ਨੂੰ ਫਿਰ ਵੀ ਤਸੱਲੀ ਨਾ ਹੋਈ ਸੁੰਨਤ ਦੇਖ ਕੇ ਵੀ ਸਾਡੀ, ਤਾਂ ਰਮਜ਼ਾਨ ਕਹਿੰਦਾ ਸਾਡੇ ਕਹਿੰਦਾ ਦਾਲ ਦੇ ਵਿੱਚ ਕਹਿੰਦਾ ਗਊ ਦੇ ਮਾਸ ਦੀਆਂ ਬੋਟੀਆਂ ਪਾਉਣ ਲੱਗ ਗਏ, ਦਾਲ ਹੋਵੇ ਸਬਜ਼ੀ ਹੋਵੇ। ਕਹਿੰਦਾ ਯਾਰ ਸਾਡੇ ਤਾਂ ਕਹਿੰਦਾ ਰੋਟੀ ਲੰਘਿਆ ਨਾ ਕਰੀਏ ਕਰੇ, ਸਵੇਰ ਦੀ ਰੋਟੀ ਤਾਂ ਕਹਿੰਦਾ ਅਸੀਂ ਐਵੇਂ ਕਹਿੰਦਾ ਰੁੱਖੀ ਸੁੱਕੀ ਕਹਿੰਦਾ ਹਲਕ 'ਚ ਨੂੰ ਲੰਘਾ ਕੇ ਕਹਿੰਦਾ ਪਾਣੀ ਉੱਪਰ ਦੀ ਸੁੱਟ ਲਿਆ ਕਰੀਏ। ਕਹਿੰਦਾ ਉਹ ਤਾਂ ਕਹਿੰਦਾ ਇੱਕ ਸ਼ੁਕਰ ਸੀਗਾ ਕਹਿੰਦਾ ਅੱਲਾ ਦਾ, ਕਹਿੰਦਾ ਕੋਲ ਕਹਿੰਦਾ ਗੁਰੂ ਘਰ ਸੀ, ਕਹਿੰਦਾ ਅਸੀਂ ਦੁਪਹਿਰੇ ਅਤੇ ਸ਼ਾਮ ਨੂੰ ਕਹਿੰਦਾ ਉੱਥੇ ਜਾ ਕੇ ਦਾਲ ਰੋਟੀ ਲੰਗਰ 'ਚ ਜਾ ਕੇ ਛਕ ਲਿਆ ਕਰੀਏ। ਕਹਿੰਦਾ ਤਿੰਨ ਚਾਰ ਦਿਨ ਲੰਘੇ, ਕਹਿੰਦਾ ਫਿਰ ਮੈਂ ਅੱਕ ਕੇ ਆਪਣੇ ਤਾਏ ਦੇ ਮੁੰਡੇ ਨੂੰ ਕਹਿ ਤਾ ਵੀ ਉਰੇ ਕਹਿੰਦਾ ਸਾਡਾ ਵੀ ਮੇਰਾ ਤਾਂ ਦਿਲ ਲੱਗਦਾ ਨਹੀਂ। ਉਹ ਵੀ ਕਹਿੰਦਾ ਤਿਆਰ ਸੀਗੇ ਭੱਜਣ ਨੂੰ, ਕਹਿੰਦਾ ਚੱਲ ਚੱਲੀਏ ਇੱਥੇ। ਉਹ ਤੋਂ ਪਹਿਲਾਂ ਕਹਿੰਦਾ ਅਸੀਂ ਜ਼ਰੂਰ ਕਿਹਾ ਸੀ ਵੀ ਅਸੀਂ ਅਲੀ ਉਹਨਾਂ ਦੇ ਲਾਣੇ 'ਚੋਂ ਤੁਹਾਨੂੰ ਫੋਨ ਕੀਤਾ, ਕਹਿੰਦਾ ਪਰ ਫਿਰ ਵੀ ਕਿੱਥੇ ਮੰਨਣ। ਤਾਂ ਕਹਿੰਦਾ ਅਸੀਂ ਚਾਰੇ ਉੱਥੋਂ ਟ੍ਰੇਨ ਚੜ੍ਹੇ, ਕਹਿੰਦਾ ਫੇਰ ਕਿਤੇ ਇੱਥੇ ਆਏ। ਚਲੋ ਗੱਲਾਂ ਕਰਦੇ ਕਰਦੇ ਇੰਨੇ ਨੂੰ ਅੰਮ੍ਰਿਤਸਰ ਪਹੁੰਚ ਗਏ, ਉੱਥੇ ਵਾਹਗਾ ਬਾਰਡਰ 'ਤੇ, ਅੰਮ੍ਰਿਤਸਰ ਦੇ ਤਾਂ ਰਹਿੰਦੀ ਸੀਗੀ ਉੱਥੇ। ਤਾਂ ਜਦੋਂ ਉੱਥੇ ਗਏ ਤਾਂ ਤਿੰਨ ਬੰਦੇ ਖੜ੍ਹੇ ਸੀ ਜਿਹੜੇ ਪਾਕਿਸਤਾਨ ਤੋਂ ਆਏ ਸੀ। ਜਦੋਂ ਉੱਥੇ ਆ ਕੇ ਉੱਤਰ ਕੇ ਕੈਬ 'ਚੋਂ ਉਹਨਾਂ ਦਾ ਸਮਾਨ ਲੈਣ ਲੱਗ ਗਿਆ ਗੁਰਦੀਪ ਅਤੇ ਰਮਜ਼ਾਨ ਦੋਨੋਂ, ਤਾਂ ਗੁਰਦੀਪ ਨੇ ਪੁੱਛਿਆ ਕਿ ਆਪ ਸਲੀਮ ਜੀ ਹੋ?
ਤਾਂ ਉਹ ਯਾਰ ਥੋੜ੍ਹਾ ਜਿਹਾ ਭਮੁੱਤਰਿਆ ਯਾਰ, ਕਹਿੰਦਾ ਯਾਰ ਮੈਂ ਤਾਂ ਉੱਥੇ ਕੰਪਨੀ ਵਾਲੀ ਮੈਡਮ ਨੂੰ ਕਿਹਾ ਸੀਗਾ ਵੀ ਮੁੰਡਾ ਪੰਜਾਬ ਤੋਂ ਹੋਵੇ, ਪੰਜਾਬੀ ਬੋਲਦਾ ਹੋਵੇ, ਕਹਿੰਦਾ ਤੂੰ ਤਾਂ ਯਾਰ ਕਹਿੰਦਾ ਪਹਿਲੀ ਸੱਟੇ ਹੀ ਹਿੰਦੀ ਬੋਲਣ ਲੱਗ ਗਿਆ। ਉਹ ਕਹਿੰਦਾ ਕਹਿੰਦਾ ਜੀ ਮੈਂ ਤਾਂ ਕਹਿੰਦਾ ਪੰਜਾਬੀ ਹੀ ਹਾਂ, ਕਹਿੰਦਾ ਮੈਨੂੰ ਤਾਂ ਐਂ ਸੀ ਕਹਿੰਦਾ ਕਿਤੇ ਤੁਸੀਂ ਉਰਦੂ ਬੋਲਦੇ ਹੋਵੋਗੇ। ਉਰਦੂ ਅਤੇ ਹਿੰਦੀ ਕਹਿੰਦਾ ਦੋਵੇਂ ਆਪਸ ਦੇ ਵਿੱਚ ਕਹਿੰਦਾ ਸੇਮ ਸੇਮ ਜਿਹੀਆਂ ਨੇ, ਕੋਈ ਜ਼ਿਆਦਾ ਫਰਕ ਨਹੀਂ ਹੈਗਾ, ਤਾਂ ਕਰਕੇ ਕਹਿੰਦਾ ਮੈਂ ਕੋਸ਼ਿਸ਼ ਕਰ ਰਿਹਾ ਸੀ। ਉਹ ਕਹਿੰਦਾ ਨਹੀਂ ਨਹੀਂ ਭਰਾਵਾ, ਅਸੀਂ ਤਾਂ ਠੇਠ ਪੰਜਾਬੀ ਬੋਲਣੇ ਵਾਲੇ ਹਾਂ। ਇੰਨਾ ਕਹਿ ਕੇ ਮਤਲਬ ਉਹਨਾਂ ਨੂੰ ਅਪਣੱਤ ਜਿਹੀ ਨਾਲ ਗਲ ਲੱਗ ਕੇ ਮਿਲੇ, ਜਿਵੇਂ ਕੋਈ ਉਹਨਾਂ ਦਾ ਆਪਣਾ ਹੀ ਕੋਈ ਰਿਸ਼ਤੇਦਾਰ ਉਹਨਾਂ ਨੂੰ ਯਾਰ ਦੋਸਤ ਕੋਈ ਮਿਲਣ ਆਇਆ ਹੋਵੇ। ਤਾਂ ਫਿਰ ਉਹ ਜਦੋਂ ਸਮਾਨ ਚੱਕ ਕੇ ਉਹਨਾਂ ਨੇ ਗੱਡੀ 'ਚ ਬਿਠਾਉਣ ਲੱਗੇ ਤਾਂ ਉਹ ਕਹਿੰਦਾ ਨਹੀਂ, ਪਹਿਲਾਂ ਕਹਿੰਦਾ ਮੈਂ ਤੁਹਾਡੀ ਜਾਣ ਪਛਾਣ ਕਰਵਾਉਣਾ। ਜਿਹੜਾ ਸਲੀਮ ਉੱਧਰੋਂ ਆਇਆ ਸੀ, ਤਾਂ ਉਹਨੇ ਉੱਥੋਂ ਇੱਕ ਕਰਾਮਾਤ ਸੀਗਾ ਨਾਲ ਦੇ ਇੱਕ ਬੰਦੇ ਦਾ ਨਾਮ, ਦੂਜੇ ਦਾ ਨਾਮ ਅਲੀ ਮੁਹੰਮਦ ਸੀਗਾ, ਉਹਨਾਂ ਦੀ ਜਾਣ ਪਛਾਣ ਆਪਸ ਦੇ ਵਿੱਚ ਕਰਾਈ। ਇੱਧਰੋਂ ਵੀ ਰਮਜ਼ਾਨ ਹੈ, ਇਹਨਾਂ ਨੇ ਕੀਤੀ। ਚਲੋ ਜਿਵੇਂ ਘੁਲ ਮਿਲ ਗਏ ਗੱਲਾਂ ਕਰਦੇ, ਹੁਣ ਉਹ ਨਿਕਲ ਗਏ ਸੀਗੇ ਆਪਣੇ ਸਫ਼ਰ ਦੇ ਉੱਤੇ। ਤਾਂ ਫਿਰ ਉਹ ਪੁੱਛਣ ਲੱਗ ਗਏ ਸਲੀਮ ਨੂੰ, ਕਹਿੰਦੇ ਵੀ ਤੁਸੀਂ, ਰਮਜ਼ਾਨ ਪਿੱਛੇ ਨੂੰ ਮੂੰਹ ਕਰਕੇ ਬੈਠ ਗਿਆ, ਬੈਠਾ ਤਾਂ ਅਗਲੀ ਸੀਟ 'ਤੇ ਸੀ। ਕਹਿੰਦਾ ਉਹਨੂੰ ਪੁੱਛਿਆ, ਕਹਿੰਦਾ ਸਲੀਮ ਜੀ, ਕਹਿੰਦਾ ਜਥਾ ਤਾਂ ਕਹਿੰਦਾ ਕਿੰਨੇ ਬੰਦਿਆਂ ਦਾ ਹੁੰਦਾ? ਕਹਿੰਦਾ ਮੈਂ ਪਹਿਲੀ ਵਾਰ ਦੇਖਿਆ ਉਹਨੂੰ, ਹੱਸ ਕੇ ਕਹਿਣ ਲੱਗ ਗਿਆ ਤਿੰਨ ਬੰਦਿਆਂ ਦਾ ਜਥਾ। ਉਹ ਕਹਿੰਦਾ ਆਉਣਾ ਤਾਂ ਅਸੀਂ ਜਥੇ 'ਚ ਸੀ, ਕਹਿੰਦਾ ਮੈਂ ਲੇਟ ਐਪਲੀਕੇਸ਼ਨ ਦਿੱਤੀ ਵੀਜ਼ੇ ਦੀ ਇੱਥੇ ਰੋਜ਼ਾ ਸ਼ਰੀਫ ਸਰਹੰਦ ਲਈ, ਕਹਿੰਦਾ ਮੈਨੂੰ ਕਹਿੰਦਾ ਤਾਂ ਕਰਕੇ ਲੇਟ ਵੀਜ਼ਾ ਮਿਲਿਆ। ਕਹਿੰਦਾ ਫਿਰ ਉਹਨਾਂ ਨੇ ਆਉਂਦੇ ਹੋਏ ਕਿਹਾ ਵੀ ਤੁਹਾਡੇ ਨਾਲ ਦੋ ਬੰਦੇ ਹੋਰ ਨੇ, ਕਹਿੰਦਾ ਕਰਾਮਾਤ ਅਤੇ ਅਲੀ ਮੁਹੰਮਦ ਵੀ ਕਹਿੰਦਾ ਮੈਨੂੰ ਹੁਣ ਸਫ਼ਰ ਦੇ ਦੌਰਾਨ ਹੀ ਮਿਲੇ ਨੇ, ਕਹਿੰਦਾ ਪਹਿਲਾਂ ਮੈਂ ਅਸੀਂ ਇੱਕ ਦੂਜੇ ਨੂੰ ਜਾਣਦੇ ਹੀ ਨਹੀਂ ਸੀਗੇ, ਕਹਿੰਦਾ ਹੁਣ ਇੱਕ ਦੂਜੇ ਤੋਂ ਵਾਕਫ ਹੋ ਗਏ ਹਾਂ। ਚਲੋ ਗੱਲਾਂ ਕਰਦਾ ਜਾ ਰਿਹਾ ਸੀ। ਰਮਜ਼ਾਨ ਪੁੱਛਦਾ, ਕਹਿੰਦਾ ਇੱਥੇ ਅਤੇ ਪਾਕਿਸਤਾਨ ਵਾਲਿਆਂ ਦੇ ਵਿੱਚ ਅੰਤਰ ਕੀ ਹੈ? ਉਹ ਐਵੇਂ ਵਾਰ-ਵਾਰ ਉਹਨੂੰ ਪੁੱਛਣ ਦੀ ਕੋਸ਼ਿਸ਼ ਕਰਦਾ। ਤਾਂ ਉਹ ਕਹਿੰਦਾ ਕੋਈ ਨਹੀਂ, ਕਹਿੰਦਾ ਉਹੀ ਲੋਕ ਇੱਧਰ ਨੇ, ਕਹਿੰਦਾ ਉਹੀ ਲੋਕ ਇੱਧਰ ਨੇ, ਕਹਿੰਦਾ ਜਿਵੇਂ ਉਹ ਉੱਧਰਲਾ ਖਾਣ ਪੀਣ ਰਹਿਣ ਸਹਿਣ ਉਵੇਂ ਇੱਧਰਲਾ ਖਾਣ ਪੀਣ ਹੈ। ਕਹਿੰਦਾ ਇੱਕ ਹੋਰ ਗੱਲ ਕਹਿੰਦਾ ਜਿਹੜੀ ਦੋਨਾਂ ਪਾਸੇ ਹੀ ਹੈ, ਪੰਜਾਬੀਆਂ ਦੀ ਖਾਸੀਅਤ ਹੁੰਦੀ ਹੈ, ਕਹਿੰਦਾ ਜਿਹੜਾ ਬੰਦਾ ਜਿਹਦੇ ਜਿੰਨਾ ਜ਼ਿਆਦਾ ਕਰੀਬ ਹੁੰਦਾ, ਗੂੜ੍ਹਾ ਦੋਸਤ ਹੁੰਦਾ, ਕਹਿੰਦਾ ਉਹਨੂੰ ਗਾਲ ਕੱਢੇ ਬਿਨਾਂ ਨਹੀਂ ਕਹਿੰਦਾ ਬੁਲਾਉਂਦਾ। ਉਹਨਾਂ ਦੀ ਗੱਲਾਂ ਦੇ ਵਿੱਚ ਕਹਿੰਦਾ ਗਾਲਾਂ ਜ਼ਰੂਰ ਹੁੰਦੀਆਂ ਨੇ। ਕਹਿੰਦਾ ਜਦੋਂ ਗਾਲਾਂ ਕੱਢਦੇ ਨੇ ਸਮਝ ਲਓ ਵੀ ਇਹ ਗੂੜ੍ਹੇ ਦੋਸਤ ਨੇ, ਇੱਕ ਦੂਜੇ ਦੇ ਚੰਗੇ ਵਾਕਫ ਨੇ। ਤਾਂ ਫਿਰ ਕਹਾਣੀ ਸੁਣਾਉਣ ਲੱਗ ਜਾਂਦਾ ਸਲੀਮ ਆਪਣੀ, ਕਹਿੰਦਾ ਅਸੀਂ ਪੈਰਿਸ ਗਏ ਚਾਰ ਬੰਦੇ, ਕਹਿੰਦਾ ਉੱਥੇ ਉੱਤਰ ਗਏ, ਕਹਿੰਦਾ ਸਾਨੂੰ ਬੋਲੀ ਕਹਿੰਦਾ ਉਹਨਾਂ ਦੀ ਸਮਝ ਨਾ ਆਵੇ। ਅਸੀਂ ਕਹਿੰਦਾ ਦੂਏ ਦਿਨ ਜਾਣਾ ਸੀ, ਕਹਿੰਦਾ ਰਾਤ ਨੂੰ ਅਸੀਂ ਸ਼ਰਾਬ ਵੀ ਪੀਤੀ ਹੋਈ ਸੀਗੀ ਉਹਨਾਂ ਨੇ, ਸਲੀਮ ਉਹਨਾਂ ਨੇ। ਕਹਿੰਦਾ ਉੱਥੇ ਇੱਕ ਗੋਰਾ ਦੱਸ ਤਾਂ ਰਿਹਾ ਸੀਗਾ, ਉੱਥੇ ਵਪਾਰਕ ਮੇਲੇ ਦੇ ਉੱਤੇ ਗਏ ਸੀਗੇ ਪੈਰਿਸ 'ਚ, ਕਹਿੰਦਾ ਉਹਦਾ ਰਸਤਾ ਦੱਸ ਰਿਹਾ ਸੀਗਾ, ਪਰ ਕਹਿੰਦਾ ਉਦੋਂ ਪੀਤੀ ਵਿੱਚ ਦਾਰੂ 'ਚ ਸਮਝ ਨਹੀਂ ਆਇਆ, ਉਹਨਾਂ ਨੇ ਵੀ ਸੌਣ ਦੀ ਕੀਤੀ, ਥੱਕੇ ਹੋਏ ਸੀਗੇ ਸਫ਼ਰ ਦੇ ਵਿੱਚ। ਅਤੇ ਫਿਰ ਜਦੋਂ ਦੂਜੇ ਦਿਨ ਕਹਿੰਦਾ ਉੱਠ ਕੇ ਗਏ, ਕਹਿੰਦਾ ਉਹ ਰਾਤ ਦੀਆਂ ਕਹਿੰਦਾ ਗੱਲਾਂ ਭੁੱਲ ਗਏ। ਕਹਿੰਦਾ ਇੱਕ ਉੱਥੇ ਕਹਿੰਦਾ ਸਾਨੂੰ ਵੀ ਟੁੱਟੀ ਫੁੱਟੀ ਜਿਹੀ ਇੰਗਲਿਸ਼ ਆਵੇ, ਉੱਥੇ ਇੰਗਲਿਸ਼ ਬੋਲਣ ਵਾਲਾ ਵੀ ਨਾ ਥਿਆਵੇ ਛੇਤੀ ਕੋਈ। ਕਹਿੰਦਾ ਅਸੀਂ ਬੜੇ ਉੱਥੇ ਕਹਿੰਦਾ ਅੱਧਾ ਪੌਣਾ ਘੰਟਾ ਚੱਕਰ ਲਾਉਂਦੇ ਰਹੇ, ਘੁੰਮਦੇ ਫਿਰੇ, ਕਹਿੰਦਾ ਸਾਨੂੰ ਵਪਾਰਕ ਮੇਲੇ ਦਾ ਜਿੱਥੇ ਜਾਣਾ ਸੀ ਰਸਤਾ ਨਹੀਂ ਸੀ ਸਾਨੂੰ ਮਿਲਿਆ। ਤਾਂ ਕਹਿੰਦਾ ਅਸੀਂ ਫਿਰ ਕਹਿੰਦਾ ਇੱਕ ਸਰਦਾਰ ਬੰਦਾ ਸਾਡੀ ਨਿਗਾਹ ਦੇ ਵਿੱਚ ਪੈ ਗਿਆ, ਕਹਿੰਦਾ ਜਿਵੇਂ ਤਾਂ ਸਾਨੂੰ ਕਹਿੰਦਾ ਰੇਗਿਸਤਾਨ 'ਚ ਪਾਣੀ ਮਿਲ ਗਿਆ ਹੋਵੇ। ਕਹਿੰਦਾ ਅਸੀਂ ਬੜੇ ਖੁਸ਼ ਹੋਏ, ਭੱਜੇ ਉਹਦੇ ਵੱਲ ਗਏ, ਤਾਂ ਜਾ ਕੇ ਕਹਿੰਦਾ ਪਹਿਲਾਂ ਅਸੀਂ ਸਤਿ ਸ੍ਰੀ ਅਕਾਲ ਬੁਲਾਈ, ਫਿਰ ਉਹਨੂੰ ਕਿਹਾ ਵੀ ਅਸੀਂ ਉਰੇ ਵਪਾਰਕ ਮੇਲੇ 'ਤੇ ਆਏ ਹਾਂ, ਕਹਿੰਦਾ ਵੀ ਅਸੀਂ ਉੱਥੇ ਜਾਣਾ। ਤਾਂ ਫਿਰ ਉਹ ਬੰਦਾ ਵੀ ਬੜਾ ਖੁਸ਼ ਹੋਇਆ, ਕਹਿੰਦਾ ਮੈਂ ਕਹਿੰਦਾ ਤੁਹਾਨੂੰ ਰਸਤਾ ਤਾਂ ਜ਼ਰੂਰ ਦੱਸ ਦੂੰਗਾ, ਕਹਿੰਦਾ ਪਰ ਮੇਰੀ ਇੱਕ ਸ਼ਰਤ ਹੈ। ਕਹਿੰਦਾ ਅਸੀਂ ਵੀ ਥੋੜ੍ਹਾ ਜਿਹਾ ਭਮੱਤਰ ਗਏ ਵੀ ਹੁਣ ਇਹ ਸ਼ਰਤ ਕਿਹੜੀ ਲਾਤੀ ਇਹਨੇ। ਕਹਿੰਦਾ ਮੈਂ ਸ਼ਰਤ ਕਹਿੰਦਾ ਮੇਰੀ ਇਹ ਹੈ, ਕਹਿੰਦਾ ਮੈਂ ਰਸਤਾ ਦੱਸ ਦੂੰ, ਪਰ ਮੈਂ ਕਹਿੰਦਾ ਆਪਣੀ ਮਾਂ ਬੋਲੀ ਠੇਠ ਪੰਜਾਬੀ ਦੇ ਵਿੱਚ ਕਹਿੰਦਾ ਗਾਲ ਸੁਣਨਾ ਚਾਹੁੰਦਾ। ਕਹਿੰਦਾ ਮੈਂ ਚੜ੍ਹਦੀ ਜਵਾਨੀ 'ਚ ਇੱਥੇ ਪੈਰਿਸ 'ਚ ਆ ਗਿਆ ਸੀ, ਕਹਿੰਦਾ ਕਿੰਨੇ ਹੀ ਸਾਲ ਬੀਤ ਗਏ, ਕਹਿੰਦਾ ਮੈਂ ਮੇਰੇ ਕੰਨ ਠੇਠ ਪੰਜਾਬੀ ਨੂੰ ਤਰਸ ਗਏ, ਗਾਲ ਸੁਣਨੀ ਚਾਹੁੰਦਾ ਇੱਕ। ਕਹਿੰਦਾ ਅਸੀਂ ਵੀ ਕਹਿੰਦਾ ਬੜਾ ਛੇ ਸੌ ਪੰਜ ਦੇ ਵਿੱਚ ਪਏ ਉਲਝੇ ਵੀ ਕਿਤੇ ਇਹ ਸਾਨੂੰ ਬਾਅਦ 'ਚੋਂ ਕਿਤੇ ਗਾਲ ਸੁਣ ਕੇ ਪੁਲਿਸ ਨੂੰ ਨਾ ਬੁਲਾ ਲੇ, ਫੜਾ ਨਾ ਦੇਵੇ। ਕਹਿੰਦਾ ਫਿਰ ਨਾਲ ਦੇ ਨੇ ਪਹਿਲਾਂ ਡਰਦੇ ਡਰਦੇ ਝਿਜਕਦੇ ਜੇ ਇੱਕ ਦੋ ਪੋਲੀਆਂ ਪੋਲੀਆਂ ਜਿਹੀਆਂ ਗਾਲਾਂ ਕੱਢੀਆਂ। ਤਾਂ ਕਹਿੰਦਾ ਉਹ ਸਰਦਾਰ ਬੰਦਾ ਕਹਿੰਦਾ ਹੋਰ ਕਹਿੰਦਾ ਉਹ ਭੜਕ ਕੇ ਕਹਿੰਦਾ ਸਾਡੇ ਸਾਨੂੰ ਬੋਲਣ ਲੱਗ ਪਿਆ, ਕਹਿੰਦਾ ਇਹ ਠੇਠ ਪੰਜਾਬੀ ਹੁੰਦੀ ਹੈ ਕਹਿੰਦਾ ਕਿਤੇ। ਕਹਿੰਦਾ ਜਦੋਂ ਦੂਜੇ ਨੇ ਕੋਸ਼ਿਸ਼ ਕੀਤੀ ਫੇਰ ਨਾ ਕਹਿੰਦਾ ਸੰਤੁਸ਼ਟੀ ਹੋਈ, ਕਹਿੰਦਾ ਮੈਨੂੰ ਗੁੱਸਾ ਚੜ੍ਹ ਗਿਆ, ਕਹਿੰਦਾ ਮੈਂ ਪੈਂਦੀ ਸੱਟੇ ਤਿੰਨ ਚਾਰ ਕਹਿੰਦਾ ਗਾਲਾਂ ਕੱਢੀਆਂ। ਕਹਿੰਦਾ ਕਹਿੰਦਾ ਉਹ ਬੰਦਾ ਕਹਿੰਦਾ ਖੁਸ਼ ਹੋਇਆ, ਕਹਿੰਦਾ ਹੰਝੂ ਤੋਰਨ ਲੱਗ ਪਏ, ਬੰਦਾ ਭਾਵੁਕ ਹੋ ਗਿਆ, ਕਹਿੰਦਾ ਸਾਨੂੰ ਘੁੱਟ ਕੇ ਜੱਫੀ ਦੇ ਵਿੱਚ ਪਾ ਲਿਆ। ਕਹਿੰਦਾ ਮੈਂ ਤਰਸ ਗਿਆ ਸੀ, ਮੇਰੇ ਕੰਨ ਤਰਸ ਗਏ ਸੀਗੇ ਆਪਣੀ ਮਾਂ ਬੋਲੀ ਕਹਿੰਦਾ ਠੇਠ ਪੰਜਾਬੀ ਕਹਿੰਦਾ ਸੁਣਨ ਦੇ ਲਈ। ਉਹ ਚਲੋ ਗੱਲਾਂ ਕਰਦੇ ਨੇ ਤਾਂ ਸਾਰੇ ਮਤਲਬ ਹੱਸਣ ਵੀ ਲੱਗ ਜਾਂਦੇ ਨੇ ਅਤੇ ਇੱਕ ਤਰ੍ਹਾਂ ਦੇ ਉਹਦੀ ਗੱਲ ਸੁਣ ਕੇ ਭਾਵੁਕ ਵੀ ਹੋ ਜਾਂਦੇ ਨੇ। ਫਿਰ ਅੱਗੋਂ ਇਹ ਸੁਣ ਕੇ ਕਰਾਮਾਤ ਵੀ ਥੋੜ੍ਹਾ ਜਿਹਾ ਭਾਵੁਕ ਹੋਇਆ, ਉਹ ਵੀ ਆਪਣੀਆਂ ਗੱਲਾਂ ਦੱਸਣ ਲੱਗ ਪਿਆ ਜਿਹੜਾ ਸਲੀਮ ਦੇ ਨਾਲ ਦੂਜਾ ਬੰਦਾ ਆਇਆ ਸੀਗਾ। ਤਾਂ ਉਹ ਕਹਿੰਦਾ ਯਾਰ ਇਹ ਤਾਂ ਬੰਦੇ ਸਾਰੇ ਅੱਲਾ ਦੇ ਬਣਾਏ ਵੇ ਨੇ, ਕੋਈ ਫਰਕ ਨਹੀਂ ਹੁੰਦਾ, ਇਹ ਤਾਂ ਬੰਦਿਆਂ ਨੇ ਆਪਸ ਦੇ ਵਿੱਚ ਆਪਣੀ ਜਾਤ ਪਾਤ ਧਰਮ ਮਜ਼ਹਬ ਦਾ ਕਹਿੰਦਾ ਫਰਕ ਪਾ ਲਿਆ। ਕਹਿੰਦਾ ਫਿਰ ਉਹ ਆਪਣੀਆਂ ਗੱਲਾਂ ਦੱਸਣ ਲੱਗ ਜਾਂਦਾ, ਉੱਥੇ ਉਹਨੂੰ ਕੋਈ ਨਹੀਂ ਵੈਸੇ ਜਾਣਦਾ ਹੁੰਦਾ। ਉਹ ਕਹਿੰਦਾ ਵੀ ਮੇਰੇ ਨਾਲ ਵੀ ਐਵੇਂ ਹੀ ਹੋਇਆ, ਕਹਿੰਦਾ ਜਿਹੜੀ ਮੇਰੀ ਸਕੀ ਭੈਣ ਹੈ ਕਹਿੰਦਾ ਉਹ ਸਿੱਖ ਹੈ ਇੱਕ, ਕਹਿੰਦਾ ਜਿਹੜੀ ਉਹਦੀ ਕਰਾਮਾਤ ਦੀ ਮਾਂ ਸੀ ਸੁਬੀਨਾ ਨਾਮ ਸੀ ਉਹਦਾ, ਤਾਂ ਉਹ ਜਦੋਂ ਵੰਡ ਹੋਈ ਹੈ ਦੇਸ਼ ਦੀ ਉਹ ਤੋਂ ਤਿੰਨ ਚਾਰ ਸਾਲ ਪਹਿਲਾਂ ਦੀ ਗੱਲ ਹੈ, ਤਾਂ ਉਹ ਕਿਤੇ ਕਿਸੇ ਜੱਟਾਂ ਦੇ ਮੁੰਡੇ ਨਾਲ ਕਿਤੇ ਉਹਦੀ ਥੋੜ੍ਹੀ ਬਹੁਤ ਮਤਲਬ ਗੱਲਬਾਤ ਸੀ। ਤਾਂ ਜਿਹੜਾ ਉਹਦਾ ਸੁਬੀਨਾ ਜਿਹੜੀ ਉਹਦੀ ਸੀ ਕਰਾਮਾਤ ਦੀ ਮਾਂ ਸੀ, ਉਹਦਾ ਕਿਤੇ ਮਾਂ ਤਾਂ ਉਹਦੀ ਮਰ ਗਈ ਸੀ, ਉਹਦੀ ਨਾਨੀ ਲੱਗੀ ਸੀ, ਤਾਂ ਉਹ ਦਾਰੂ ਪੀਂਦਾ ਸੀ ਉਹਦਾ ਨਾਨਾ ਸੁਬੀਨਾ ਦਾ ਬਾਪ, ਭਰਾ ਉਹਨਾਂ ਦਾ ਕੋਈ ਹੈ ਨਹੀਂ ਸੀ, ਭੈਣਾਂ ਸੀਗੀਆਂ ਦੋ ਵਿਆਹੀਆਂ ਗਈਆਂ ਸੀਗੀਆਂ। ਤਾਂ ਫਿਰ ਕਹਿੰਦਾ ਇੱਕ ਦਿਨ ਜੱਟਾਂ ਦਾ ਜਿਹੜਾ ਮੁੰਡਾ ਸੀ ਜਿਹਦੇ ਨਾਲ ਉਹਦੀ ਗੱਲਬਾਤ ਸੀ, ਕਹਿੰਦਾ ਉਹਨੂੰ ਘਰੋਂ ਕੱਢ ਕੇ ਲੈ ਗਿਆ। ਹਾਲਾਂਕਿ ਕਹਿੰਦਾ ਸਬੀਨਾ ਘਰੋਂ ਭੱਜ ਕੇ ਨਹੀਂ ਸੀ ਜਾਣਾ ਚਾਹੁੰਦੀ, ਉਹਨੂੰ ਧੱਕੇ ਨਾਲ ਕਹਿੰਦਾ ਲੈ ਗਿਆ ਕਿਉਂਕਿ ਉੱਥੇ ਕੋਈ ਰੋਕਣ ਟੋਕਣ ਵਾਲਾ ਹੈ ਨਹੀਂ ਸੀ। ਫਿਰ ਕਹਿੰਦਾ ਉਹਦੇ ਵੱਡੀ ਸਭ ਤੋਂ ਪਹਿਲਾਂ ਇੱਕ ਕੁੜੀ ਹੋਈ ਸਬੀਨਾ ਦੇ, ਤਾਂ ਉਹਨੂੰ ਬਿਮਾਰੀ ਦੇ ਵਿੱਚ ਜੰਮੀ, ਬਿਮਾਰੀ ਦੇ ਵਿੱਚ ਹੀ ਦੋ ਸਾਲ ਬਾਅਦ ਮਰ ਗਈ। ਫਿਰ ਦੂਜੀ ਵਾਰ ਇੱਕ ਕੁੜੀ ਹੋਈ, ਕਹਿੰਦਾ ਉਹਦੀ ਮਾਂ ਨੇ ਉਹਦਾ ਨਾਂ ਰੂਬੀਨਾ ਰੱਖਿਆ, ਪਰ ਕਹਿੰਦਾ ਸਾਰਾ ਪਰਿਵਾਰ ਸਿੱਖ ਸੀ, ਜੱਟਾਂ ਦਾ ਸੀ, ਉਹਨੂੰ ਨਾਂ ਜਗੀਰ ਕੌਰ ਰੱਖਤਾ।
ਤਾਂ ਫਿਰ ਕਹਿੰਦਾ ਉਹ ਤੋਂ ਬਾਅਦ ਕਹਿੰਦਾ ਫਿਰ ਜਦੋਂ ਸੰਤਾਲੀ ਆਈ, ਦੇਸ਼ ਦੀ ਵੰਡ ਹੋਈ, ਤਾਂ ਫਿਰ ਸਾਰੇ ਆਪੋ ਧਾਪੀ ਪੈ ਗਏ, ਇੱਕ ਦੂਜੇ ਦੀ ਕਤਲੋ ਗਾਰਤ ਹੋ ਗਈ, ਔਰਤਾਂ ਨੂੰ ਕਤਲ ਕਰਨਾ ਸ਼ੁਰੂ ਕਰ ਦਿੱਤਾ, ਉਹਨਾਂ ਨੂੰ ਅਗਵਾ ਕਰਨ ਲੱਗ ਪਏ। ਤਾਂ ਕਹਿੰਦਾ ਜਿਹੜੀ ਸੁਬੀਨਾ, ਉਹਨਾਂ ਨੇ ਰ- ਰਣਜੀਤ ਕੌਰ ਨਾਮ ਰੱਖਤਾ ਸੀ ਸੁਬੀਨਾ ਦਾ, ਕਹਿੰਦਾ ਉਹਦਾ ਬਚਾਅ ਰਿਹਾ ਕਿਉਂਕਿ ਉਹ ਜੱਟਾਂ ਦੇ ਘਰੇ ਸੀਗੀ। ਕਹਿੰਦਾ ਫਿਰ ਜਦੋਂ ਕੁਝ ਮਹੀਨੇ ਲੰਘੇ ਤਾਂ ਫਿਰ ਜਿਹੜੀਆਂ ਇੱਧਰਲੇ ਪਾਕਿਸਤਾਨ ਜਾਂ ਭਾਰਤ ਦੇ ਪੰਜਾਬ ਦੇ ਵਿੱਚ ਔਰਤਾਂ ਅਗਵਾ ਹੋਈਆਂ ਸੀ, ਉਹਨਾਂ ਨੂੰ ਪੁਲਿਸ ਲੱਭਦੀ ਫਿਰ ਰਹੀ, ਦੋ ਤਿੰਨ ਸਾਲ ਤੱਕ ਇਹ ਕੰਮ ਜਾਰੀ ਰਿਹਾ। ਤਾਂ ਕਹਿੰਦਾ ਉੱਥੇ ਫਿਰ ਪੁਲਿਸ ਇੱਥੇ ਵੀ ਆ ਗਈ ਸੁਬੀਨਾ ਨੂੰ ਲੈਣ ਉੱਥੇ, ਜਿਹੜੀ ਰਣਜੀਤ ਕੌਰ ਜਿਹਦਾ ਨਾਮ ਸੀਗਾ। ਤਾਂ ਫਿਰ ਉੱਥੇ ਦੋ ਤਿੰਨ ਕਹਿੰਦਾ ਹੋਰ ਸੀਗੀਆਂ ਪਿੰਡ ਦੀਆਂ ਕੁੜੀਆਂ, ਕਹਿੰਦਾ ਉਹਨੂੰ ਉੱਥੇ ਪਾਕਿਸਤਾਨ ਦੇ ਜਿਹੜੇ ਅਧਿਕਾਰੀ ਆਏ ਆਪਣੇ ਨਾਲ ਲੈ ਗਏ। ਜਿਹੜੀ ਰੁਬੀਨਾ ਸੀ, ਜਿਹਦਾ ਨਾਮ ਜਗੀਰ ਕੌਰ ਰੱਖਿਆ ਸੀਗਾ, ਕਹਿੰਦਾ ਉਹਨੂੰ ਉਹਦੇ ਪਰਿਵਾਰ ਨੇ, ਉਹਦੀ ਜਿਹੜਾ ਕਰਾਮਾਤ ਦੀ ਮਾਂ ਸੀ, ਉਹਦੇ ਪਰਿਵਾਰ ਨੇ ਉਹਨੂੰ ਅਪਣਾਉਣ ਤੋਂ ਨਾ ਕਰਤਾ ਵੀ ਇਹ ਤਾਂ ਇੱਕ ਜੱਟ ਦੀ ਧੀ ਹੈ। ਕਰਾਮਾਤ ਜਦੋਂ ਜਦੋਂ ਗੱਲ ਦੱਸ ਰਿਹਾ ਹੁੰਦਾ, ਉਹ ਵੀ ਹੁਣ ਮਤਲਬ ਇਸ ਸਮੇਂ ਬਿਰਧ ਅਵਸਥਾ ਦੇ ਵਿੱਚ ਹੁੰਦਾ, ਪੈਂਹਠ ਸੱਤਰ ਸਾਲ ਦੀ ਉਮਰ ਹੁੰਦੀ ਹੈ। ਤਾਂ ਉਹ ਦੱਸਦਾ ਕਿ ਜਦੋਂ ਉਹਦੀ ਮਾਂ ਨੂੰ ਸੁਬੀਨਾ ਨੂੰ ਲੈ ਕੇ ਜਾ ਰਹੇ ਸੀ ਪਾਕਿਸਤਾਨ, ਤਾਂ ਉਹ ਕਰਾਮਾਤ ਉਹਦੇ ਢਿੱਡ ਦੇ ਵਿੱਚ ਸੀ, ਹਜੇ ਉਹਦਾ ਜਨਮ ਨਹੀਂ ਸੀ ਹੋਇਆ। ਤਾਂ ਉਹ ਕਹਿੰਦਾ ਲਾਹੌਰ ਕੈਂਪ ਦੇ ਵਿੱਚ ਜਦੋਂ ਗਏ ਤਾਂ ਉੱਥੇ ਜਾ ਕੇ ਕੈਂਪ ਦੇ ਵਿੱਚ ਕਰਾਮਾਤ ਦਾ ਜਨਮ ਹੋਇਆ। ਕਹਿੰਦਾ ਚਾਰ ਮਹੀਨੇ ਉੱਥੇ ਕੈਂਪ ਦੇ ਵਿੱਚ ਰੱਖਿਆ, ਤਾਂ ਫਿਰ ਜਾ ਕੇ ਉੱਥੇ ਲਾਹੌਰ ਦੇ ਵਿੱਚ ਬਸੇ, ਤਾਂ ਉੱਥੇ ਆਪਣਾ ਕਾਰੋਬਾਰ ਕੋਈ ਕਹਿੰਦਾ ਸ਼ੁਰੂ ਕੀਤਾ, ਤਾਂ ਘਰ ਵਸਾਇਆ। ਕਹਿੰਦਾ ਉਹਦੀ ਜਿਹੜੀ ਮਾਂ ਸੀ ਹਮੇਸ਼ਾ ਆਪਣੀ ਧੀ ਜਗੀਰ ਕੌਰ, ਜਿਹਨੂੰ ਉਹ ਰੁਬੀਨਾ ਕਹਿੰਦੀ ਹੁੰਦੀ ਸੀ, ਉਹਨੂੰ ਹਮੇਸ਼ਾ ਯਾਦ ਕਰਦੀ ਰਹਿੰਦੀ ਵੀ ਜੇ ਕਿਤੇ ਮਿਲ ਜਾਵੇ, ਮੈਂ ਉਹਨੂੰ ਮਿਲਣਾ ਚਾਹੁੰਦੀ ਹਾਂ, ਤੜਫਦੀ ਰਹਿੰਦੀ ਆਪਣੀ ਧੀ ਦੇ ਲਈ। ਤਾਂ ਕਰਾਮਾਤ ਕਹਿੰਦਾ ਵੀ ਉਹਦੀ ਅੰਮੀ ਉਹਨੂੰ ਕਹਿੰਦੀ ਰਹਿੰਦੀ ਵੀ ਤੂੰ ਜਾ ਉੱਥੇ, ਤੂੰ ਪਤਾ ਕਰ, ਪਰ ਬਿਨਾਂ ਪਤਾ ਹੋਏ ਕਿੱਥੇ ਜਾਵੇ ਕਿੱਥੇ ਨਹੀਂ। ਤਾਂ ਕਹਿੰਦੇ ਕਈ ਸਾਲਾਂ ਬਾਅਦ ਫਿਰ ਉਹਨਾਂ ਨੂੰ ਪਤਾ ਲੱਗਿਆ ਕਿ ਸਰਹੰਦ ਦੇ ਨੇੜੇ ਡੜਹੇੜੀ ਪਿੰਡ ਆ, ਉੱਥੇ ਜੰਗੀਰ ਕੌਰ ਵਿਆਹੀ ਹੋਈ ਹੈ। ਤਾਂ ਫਿਰ ਉਹਨਾਂ ਨੇ ਜਾ ਕੇ ਆਹ ਕਰਾਮਾਤ ਕਹਿੰਦਾ ਮੈਂ ਵੀਜ਼ੇ ਦੇ ਲਈ ਅਪਲਾਈ ਕੀਤਾ ਇੱਥੇ ਸਰਹੰਦ ਜਿਹੜੀ ਰੋਜ਼ਾ ਸ਼ਰੀਫ ਹੈ ਦਰਗਾਹ ਉਹਦੇ ਲਈ, ਪਰ ਕਹਿੰਦਾ ਇੱਥੇ ਆ ਕੇ ਪਤਾ ਲੱਗਿਆ ਕਿ ਸਾਨੂੰ ਸਿਰਫ ਦਰਗਾਹ ਤੱਕ ਹੀ ਜਾਣ ਦਾ ਵੀਜ਼ਾ ਸੀਗਾ, ਇੱਧਰ ਉੱਧਰ ਜਾਣ ਦਾ ਵੀਜ਼ਾ ਨਹੀਂ ਸੀ ਮਿਲਿਆ। ਤਾਂ ਫਿਰ ਕਹਿੰਦਾ ਉੱਥੇ ਜਾ ਕੇ ਇੱਕ ਮੁਸਲਮਾਨ ਪਰਿਵਾਰ ਮਿਲਿਆ, ਤਾਂ ਫਿਰ ਉਹਨੂੰ ਸਾਰੀ ਗੱਲ ਦੱਸੀ, ਉਹਨਾਂ ਨੂੰ ਨੰਬਰ ਦਿੱਤਾ ਤੇ ਉਹਦਾ ਨੰਬਰ ਲਿਆ। ਤਾਂ ਜਦੋਂ ਫਿਰ ਵਾਪਸ ਪਾਕਿਸਤਾਨ ਆਇਆ ਤਾਂ ਚਾਰ ਮਹੀਨੇ ਬਾਅਦ ਕਹਿੰਦਾ ਫੋਨ ਆਇਆ ਉਸੇ ਪਰਿਵਾਰ ਦਾ, ਜੰਗੀਰ ਕੌਰ ਦੇ ਨਾਲ ਗੱਲ ਕਰਵਾ ਰਿਹਾ ਸੀਗਾ। ਤਾਂ ਉਹ ਬੜੀ ਖੁਸ਼ ਹੋਈ ਕਿ ਉਹਦਾ ਭਰਾ ਕਰਾਮਾਤ ਵੀ ਉਹਨੂੰ ਮਿਲ ਗਿਆ ਤੇ ਉਹਦੀ ਮਾਂ ਨਾਲ ਮਤਲਬ ਉਹਦੀ ਮੁਲਾਕਾਤ ਜਾਂ ਗੱਲ ਹੋਊਗੀ ਇੰਨੇ ਸਾਲਾਂ ਬਾਅਦ, ਛੋਟੀ ਹੁੰਦੀ ਉਹਨੂੰ ਛੱਡ ਆਈ ਸੀ। ਤਾਂ ਫਿਰ ਜਦੋਂ ਉਹਨੇ ਕਿਹਾ ਕਿ ਉਹਦੀ ਮਾਂ ਨਾਲ ਗੱਲ ਕਰਨੀ ਆ, ਉਹਦੀ ਮਤਲਬ ਅਰਜ਼ੀ ਦਿੱਤੀ ਜਾਵੇ, ਤਾਂ ਫਿਰ ਕਰਾਮਾਤ ਕਹਿੰਦਾ ਮੈਂ ਫੋਨ ਦੇ ਉੱਤੇ ਕਹਿੰਦਾ ਰੋਈ ਜਾਵਾਂ, ਕਹਿੰਦਾ ਗੱਲ ਤਾਂ ਤਾਂ ਕਰਵਾਵਾਂ ਜੇ ਕਹਿੰਦਾ ਉਹ ਜਿਉਂਦੀ ਹੋਵੇ। ਕਹਿੰਦਾ ਜਦ ਮੈਂ ਉਹਨੂੰ ਆ ਕੇ ਸਾਰੀ ਗੱਲ ਦੱਸੀ ਵੀ ਉੱਥੇ ਮੈਂ ਨਹੀਂ ਮਿਲ ਸਕਿਆ, ਤਾਂ ਕਹਿੰਦਾ ਉਹਦੀ ਮਾਂ ਇਹ ਗੱਲ ਸਹਾਰ ਨਹੀਂ ਸਕੀ। ਕਹਿੰਦਾ ਉਸੇ ਦਿਨ ਕਹਿੰਦਾ ਮੰਜੇ 'ਤੇ ਪੈ ਗਈ। ਪੰਦਰਾਂ ਦਿਨ ਕਹਿੰਦਾ ਮਸਾਂ ਕੱਢੇ ਉਹਨੇ, ਬਿਮਾਰ ਹੋਈ ਨੇ, ਇਹ ਗੱਲ ਨਹੀਂ ਝੱਲ ਸਕੀ, ਤਾਂ ਪੰਦਰਾਂ ਦਿਨ ਬਾਅਦ ਉਹ ਫੌਤ ਹੋ ਗਈ, ਕਹਿੰਦਾ ਮਰ ਚੁੱਕੀ ਸੀ। ਤੇ ਹੁਣ ਦੋਨੋਂ ਕਹਿੰਦਾ ਕਰਾਮਾਤ, ਕਹਿੰਦਾ ਮੈਂ ਵੀ ਰੋ ਰਿਹਾ ਸੀ ਫੋਨ 'ਤੇ, ਜਗੀਰ ਵੀ ਕਹਿੰਦਾ ਰੋਈ ਜਾ ਰਹੀ ਸੀ। ਤਾਂ ਫਿਰ ਕਹਿੰਦਾ ਉਸ ਤੋਂ ਬਾਅਦ ਕਹਿੰਦਾ ਮੈਂ ਅੱਜ ਜਾ ਰਿਹਾ ਕਹਿੰਦਾ ਆਪਣੀ ਭੈਣ ਨੂੰ, ਕਹਿੰਦਾ ਮੇਰੀ ਮੁਸਲਮਾਨ ਮਾਂ ਤਾਂ ਕਹਿੰਦਾ ਮਰ ਚੁੱਕੀ ਹੈ, ਕਹਿੰਦਾ ਹੁਣ ਮੇਰੀ ਕਹਿੰਦਾ ਜਿਹੜੀ ਸਿੱਖ ਭੈਣ ਹੈ ਜਗੀਰ ਕੌਰ, ਕਹਿੰਦਾ ਹੁਣ ਮੈਂ ਇਹਨੂੰ ਤਾਂ ਮਿਲ ਲਵਾਂ। ਉਹ ਫਿਰ ਰੋਣ ਲੱਗ ਪਿਆ ਇਹਦੀ ਗੱਲ ਸੁਣ ਕੇ। ਹੁਣ ਗੱਡੀ ਦੇ ਵਿੱਚ ਜਿੰਨੇ ਵੀ ਪੰਜੇ ਬੈਠੇ ਸੀ, ਗੁਰਦੀਪ, ਰਮਜ਼ਾਨ, ਸਾਰੀ ਜਿਹੜੇ ਦੂਜੇ ਉਹ ਆਏ ਸੀਗੇ, ਅਲੀ ਮੁਹੰਮਦ, ਕਰਾਮਾਤ, ਸਾਰੀ ਉਹ ਰੋਣ ਲੱਗ ਗਏ ਪੰਜੇ ਜਾਣੇ। ਹੁਣ ਇੰਝ ਲੱਗ ਰਿਹਾ ਸੀ ਜਿਵੇਂ ਪੰਜ ਦਰਿਆ ਵਗ ਰਹੇ ਹੋਣ ਗੱਡੀ ਦੇ ਵਿੱਚ। ਥੋੜ੍ਹੀ ਦੇਰ ਚੁੱਪ ਛਾਈ ਰਹੀ, ਤਾਂ ਉਹ ਚੁੱਪ ਨੂੰ ਤੋੜਨ ਦੇ ਵਾਸਤੇ ਰਮਜ਼ਾਨ ਨੇ ਗੁਰਦੀਪ ਨੂੰ ਕਿਹਾ, ਕਹਿੰਦਾ ਗੁਰਦੀਪ ਕਿਸੇ ਢਾਬੇ 'ਤੇ ਗੱਡੀ ਤਾਂ ਰੋਕ, ਕਹਿੰਦਾ ਆਪਾਂ ਬਾਬਿਆਂ ਨੂੰ ਚਾਹ ਵੀ ਨਹੀਂ ਕਹਿੰਦਾ ਪੁੱਛੀ। ਤਾਂ ਫਿਰ ਜਦੋਂ ਉੱਥੇ ਚਲੋ ਗੱਡੀ ਰੋਕੀ ਤਾਂ ਉੱਥੇ ਬੋਰਡ ਦੇ ਉੱਤੇ ਲਿਖਿਆ ਹੋਇਆ ਸੀ ਭਾਪੇ ਦਾ ਢਾਬਾ। ਉੱਥੇ ਜਾ ਕੇ ਚਲੋ ਉਹਨਾਂ ਨੇ ਬੈਠੇ, ਚਾਹ ਪੀਤੀ। ਤੇ ਹੁਣ ਜਿਹੜਾ ਕਰਾਮਾਤ ਸੀਗਾ ਉਹ ਬੋਰਡ ਦੇ ਵੱਲ ਦੇਖੀ ਜਾ ਰਿਹਾ ਸੀਗਾ ਤੇ ਹੌਲੀ ਹੌਲੀ ਚਾਹ ਵੀ ਪੀ ਜਾ ਰਿਹਾ ਸੀਗਾ। ਸਾਰੇ ਉਹਨੂੰ ਪੁੱਛਣ ਤਾਂ ਕੀ ਹੋ ਗਿਆ, ਤਾਂ ਉਹ ਗੱਲ ਕਰਨ ਲੱਗ ਗਿਆ, ਕਹਿੰਦਾ ਆਪਣੇ ਪੰਜਾਬੀਆਂ ਨੂੰ ਜਲਾਲਤ ਸਹਿਣ ਦੀ ਕਹਿੰਦਾ ਕਿੰਨੀ ਆਦਤ ਪੈ ਗਈ। ਤਾਂ ਕਹਿੰਦੇ ਕੀ ਹੋਇਆ? ਕਹਿੰਦਾ ਜਿਹੜੇ ਉੱਧਰੋਂ ਕਹਿੰਦਾ ਸਿੱਖ ਆਏ ਸੀਗੇ, ਉਹਨਾਂ ਨੇ ਭਾਰਤ ਦੀ ਚੜ੍ਹਦੇ ਪੰਜਾਬ ਨੂੰ ਕਹਿੰਦਾ ਇੱਧਰਲੀ ਧਰਤੀ ਨੂੰ ਤਾਂ ਆਪਣਾ ਮੰਨ ਲਿਆ, ਪਰ ਇੱਧਰਲੇ ਲੋਕਾਂ ਨੇ ਇਹਨਾਂ ਨੂੰ ਨਹੀਂ ਮੰਨਿਆ। ਤਾਂ ਕਹਿੰਦਾ ਇਹਨਾਂ ਨੂੰ ਭਾਪੇ ਨਾਮ ਦੇ ਤਾ। ਇਹਨਾਂ ਨੇ ਵੀ ਕਹਿੰਦਾ ਖੁਸ਼ੀ ਖੁਸ਼ੀ ਸਵੀਕਾਰ ਕਰ ਲਿਆ। ਸਵੀਕਾਰ ਤਾਂ ਕੀ ਕਰਿਆ, ਕਹਿੰਦਾ ਇਹਨੂੰ ਆਪਣੀ ਸ਼ਾਨ ਸਮਝਣ ਲੱਗ ਗਏ। ਕਹਿੰਦਾ ਦੇਖ ਬੋਰਡ ਦੇ ਉੱਤੇ ਕਹਿੰਦਾ ਲਿਖਿਆ ਹੋਇਆ ਭਾਪੇ ਦਾ ਢਾਬਾ। ਐਵੇਂ ਕਹਿੰਦਾ ਜਿਹੜਾ ਇੱਧਰਲੇ ਭਾਰਤੀ ਪੰਜਾਬ, ਚੜ੍ਹਦੇ ਪੰਜਾਬ 'ਚ ਜਿਹੜਾ ਪਾਕਿਸਤਾਨ ਦੇ ਵਿੱਚ ਮੁਸਲਮਾਨ ਗਏ, ਉਹਨਾਂ ਨੇ ਪਾਕਿਸਤਾਨ ਨੂੰ ਤਾਂ ਆਪਣਾ ਮੰਨ ਲਿਆ, ਪਰ ਉੱਥੋਂ ਦੇ ਲੋਕਾਂ ਨੇ ਉਹਨੂੰ ਨਹੀਂ ਅਪਣਾਇਆ, ਉਹਨਾਂ ਨੂੰ ਹਾਲੇ ਤੱਕ ਵੀ ਮੁਹਾਜਰ ਕਹਿ ਕੇ ਹੀ ਬੁਲਾਉਂਦੇ ਰਹੇ। ਜਦੋਂ ਇਹ ਗੱਲ ਸੁਣੀ ਤਾਂ ਅਲੀ ਮੁਹੰਮਦ ਨੇ ਚਾਹ ਵਿੱਚ ਵਿਚਾਲੇ ਹੀ ਛੱਡ ਕੇ ਭਾਵੁਕ ਜਿਹਾ ਹੋ ਕੇ ਗੱਡੀ ਵੱਲ ਇਕੱਲਾ ਹੀ ਤੁਰ ਪਿਆ। ਤਾਂ ਸਾਰੇ ਉਹਦੇ ਪਿੱਛੇ ਪਿੱਛੇ ਤੁਰ ਪਏ, ਉਹਨੂੰ ਪੁੱਛਦੇ ਜਾਣ ਵੀ ਬਾਬਾ ਕੀ ਗੱਲ ਹੋ ਗਈ? ਉਹ ਕਹਿੰਦਾ ਮੈਂ ਦੱਸਦਾ, ਇਹ ਕਹਿ ਕੇ ਗੱਡੀ ਦੇ ਵਿੱਚ ਬੈਠ ਗਿਆ। ਸਾਰੇ ਉਹਦੇ ਪਿੱਛੇ ਪਿੱਛੇ ਚਲੇ ਗਏ। ਤਾਂ ਫਿਰ ਉੱਥੇ ਗੱਡੀ ਦੇ ਵਿੱਚ ਬੈਠ ਕੇ ਅਲੀ ਮੁਹੰਮਦ ਨੇ ਵੀ ਗੱਲ ਦੱਸੀ, ਕਹਿੰਦਾ ਮੈਂ ਕਹਿੰਦਾ ਸਰਹੰਦ ਦੇ ਵਿੱਚ ਦਿੱਤੂਪੁਰਾ ਮਹੱਲਾ ਸੀਗਾ, ਤਾਂ ਕਹਿੰਦਾ ਇਹ ਸਾਡੇ ਪੁਰਖਿਆਂ ਨੇ ਮਹੱਲਾ ਵਸਾਇਆ ਸੀਗਾ। ਕਹਿੰਦਾ ਅਸੀਂ ਤਾਂ ਕਿਤੇ ਪਾਕਿਸਤਾਨ ਦੀ ਕੋਈ ਮੰਗ ਵੀ ਨਹੀਂ ਸੀ ਕੀਤੀ ਜਦੋਂ ਪਾਕਿਸਤਾਨ ਬਣਿਆ, ਸਾਨੂੰ ਕਹਿੰਦਾ ਧੱਕੇ ਨਾਲ ਉੱਥੋਂ ਕਹਿੰਦਾ ਉਠਾਇਆ ਗਿਆ। ਕਹਿੰਦਾ ਜਦੋਂ ਅਸੀਂ ਪਾਕਿਸਤਾਨ ਦੇ ਵੱਲ ਜਾ ਰਹੇ ਸੀਗੇ ਤਾਂ ਕਹਿੰਦਾ ਉਹਦੀ ਅੰਮੀ, ਅੱਬਾ, ਉਹਦਾ ਵੱਡਾ ਭਰਾ ਤੇ ਇੱਕ ਭੈਣ, ਕਹਿੰਦਾ ਉਹਨਾਂ ਨੂੰ ਰਸਤੇ ਦੇ ਵਿੱਚ ਹੀ ਕਤਲ ਕਰ ਦਿੱਤਾ ਗਿਆ। ਕਹਿੰਦਾ ਮੈਂ ਇਕੱਲਾ ਹੀ ਪਾਕਿਸਤਾਨ ਦੇ ਵਿੱਚ ਪਹੁੰਚਿਆ। ਇੱਥੇ ਕਹਿੰਦਾ ਚਾਰ ਏਕੜ ਜ਼ਮੀਨ ਸੀ, ਤਾਂ ਪਤਾ ਨਹੀਂ ਕਹਿੰਦਾ ਉਰੇ ਤੋਂ ਕਾ ਦੱਸਣੇ ਵਾਲਿਆਂ ਨੂੰ ਕੋਈ ਗਲਤ ਦੱਸਤਾ ਜਾਂ ਉੱਥੇ ਉਹਨਾਂ ਨੂੰ ਜ਼ਮੀਨ ਦੇਣੇ ਵਾਲਿਆਂ ਦੀ ਨੀਤ ਦੇ ਵਿੱਚ ਖੋਟ ਸੀ। ਕਹਿੰਦਾ ਅੱਧਾ ਕਿੱਲਾ ਜ਼ਮੀਨ ਦਿੱਤੀ, ਕਹਿੰਦਾ ਉਹਦੀ ਵੀ ਕੀ ਖੇਤੀ ਕਰਦਾ, ਠੇਕੇ 'ਤੇ ਦੇ ਕੇ ਕਹਿੰਦਾ ਫਿਰ ਮੈਂ ਦਿਹਾੜੀ ਦੱਪਾ ਕਰਨਾ ਸ਼ੁਰੂ ਕਰ ਦਿੱਤਾ। ਤਾਂ ਫਿਰ ਰਮਜ਼ਾਨ ਨੇ ਪੁੱਛਿਆ, ਕਹਿੰਦਾ ਬਾਬਾ ਉਦੋਂ ਤਾਂ ਇਹ ਨਫ਼ਰਤ ਨਹੀਂ ਹੁੰਦੀ ਹੋਣੀ ਜਿਹੜੀ ਹੁਣ ਹੁੰਦੀ ਹੈ, ਧਰਮ ਦੇਖ ਕੇ ਹੁੰਦੀ ਹੈ। ਤਾਂ ਉਹ ਕਹਿੰਦਾ ਕਾਹਤੇ ਨਹੀਂ ਸੀ ਹੁੰਦੀ? ਕਹਿੰਦਾ ਇਸ ਤੋਂ ਵੱਧ ਸੀਗੀ। ਕਹਿੰਦਾ ਜਦੋਂ ਅਸੀਂ ਛੋਟੇ ਹੁੰਦੇ ਸਕੂਲ ਦੇ ਵਿੱਚ ਪੜ੍ਹਦੇ ਸੀਗੇ ਤਾਂ ਕਹਿੰਦਾ ਅਸੀਂ ਦੋ ਜਾਣੇ ਮੁਸਲਮਾਨ ਮੁੰਡੇ ਹੁੰਦੇ ਸੀ। ਸਾਡਾ ਕਹਿੰਦਾ ਮਾਸਟਰ ਨਰਾਤਾ ਰਾਮ ਕਹਿੰਦਾ ਸਾਨੂੰ ਕੁਝ ਪੈਸੇ ਦਿਆ ਕਰੇ ਵੀ ਤੁਸੀਂ ਜਾ ਕੇ ਬਾਹਰ ਖਾ ਪੀ ਆਓ। ਕਹਿੰਦਾ ਅਸੀਂ ਵੀ ਛੋਟੇ ਹੁੰਦੇ ਛਾਲਾਂ ਮਾਰਦੇ ਜਾਂਦੇ ਖਾ ਪੀ ਕੇ। ਕਹਿੰਦਾ ਉਹਦਾ ਇੱਕ ਇਰਾਦਾ ਸੀਗਾ ਵੀ ਇਹ ਮੁਸਲਮਾਨਾਂ ਦੇ ਮੁੰਡੇ ਕਹਿੰਦਾ ਕਿਤੇ ਪੜ੍ਹ ਨਾ ਲੈਣ, ਤਾਂ ਕਰਕੇ ਕਹਿੰਦਾ ਬਾਅਦ ਦੇ ਵਿੱਚ ਕਹਿੰਦਾ ਸਾਨੂੰ ਸਮਝ ਆਈ। ਕਹਿੰਦਾ ਪਾੜਾ ਤਾਂ ਇੰਨਾ ਸੀਗਾ, ਕਹਿੰਦਾ ਉੱਥੇ ਸਾਡੇ ਖੂਹ ਵੀ ਪਾਣੀ ਵੀ ਅਲੱਗ ਸੀਗੇ, ਹਿੰਦੂ ਪਾਣੀ ਹੈ ਕਹਿੰਦਾ ਇਹ ਮੁਸਲਮਾਨ ਪਾਣੀ ਹੈ, ਕਹਿੰਦਾ ਇੰਨਾ ਵਿਤਕਰਾ ਹੁੰਦਾ ਸੀਗਾ। ਕਹਿੰਦਾ ਮੈਂ ਦੋ ਦਫਾ ਆਇਆ, ਕਹਿੰਦਾ ਇਸ ਤੋਂ ਬਾਅਦ ਜਾਣ ਤੋਂ ਬਾਅਦ ਕਹਿੰਦਾ ਮੈਨੂੰ ਪਹਿਲੀ ਵਾਰ ਤਾਂ ਕਹਿੰਦਾ ਇੱਥੇ ਵੜਨ ਨਹੀਂ ਸੀ ਦਿੱਤਾ, ਕਹਿੰਦਾ ਹੁਣ ਮੈਂ ਤੀਜੀ ਦਫਾ ਜਾ ਰਿਹਾ। ਤਾਂ ਕਹਿੰਦਾ ਉੱਥੇ ਮੈਂ ਡੀਐਸਪੀ ਨੂੰ ਕਹਿੰਦਾ ਮੈਂ ਕਿਹਾ ਵੀ ਮੇਰਾ ਕਹਿੰਦਾ ਇਹ ਪੁਰਖਿਆਂ ਦਾ ਘਰ ਵਸਾਇਆ ਹੋਇਆ, ਕਹਿੰਦਾ ਮੈਨੂੰ ਇੱਥੇ ਜਾ ਲੈਣ ਦੇ। ਉਹਨੇ ਚੱਪਲ ਲਾਹੀ ਜੁੱਤੀ, ਉੱਥੇ ਨੰਗੇ ਪੈਰ ਜਿੱਥੇ ਖੇਡਿਆ ਜੰਮਿਆ ਉੱਥੇ ਘੁੰਮੇ। ਕਹਿੰਦਾ ਹੁਣ ਇਹ ਮਹੱਲਾ ਫਤਿਹਗੜੀਏ ਵੱਜ ਜਿਹੜੇ ਰਹਿੰਦੇ ਨੇ, ਫਤਿਹਗੜੀਏ ਵੱਜਦੇ ਨੇ, ਜਿੱਥੇ ਦਿੱਤੂਪੁਰਾ ਮਹੱਲਾ ਹੁੰਦਾ ਸੀਗਾ, ਤਾਂ ਕਹਿੰਦਾ ਮੈਂ ਉੱਥੇ ਘੁੰਮਿਆ ਫਿਰਿਆ। ਕਹਿੰਦਾ ਮੈਂ ਬੜਾ ਧੰਨਵਾਦ ਕੀਤਾ, ਕਹਿੰਦਾ ਜਿਹੜਾ ਉੱਥੇ ਡੀਐਸਪੀ ਸੀ ਉਹਨੇ ਮੈਨੂੰ ਉੱਥੇ ਫਿਰਨ ਦਾ ਜਾਣ ਦਾ ਮੌਕਾ ਦਿੱਤਾ। ਇਹ ਕਹਿ ਕੇ ਉਹ ਹੁਣ ਰੋਣ ਲੱਗ ਪਿਆ। ਗੁਰਦੀਪ ਵੀ ਭਾਵੁਕ ਹੋ ਗਿਆ ਸੀਗਾ। ਹੁਣ ਉਹਨੂੰ ਅਲੀ ਮੁਹੰਮਦ ਦੇ ਵਿੱਚੋਂ ਆਪਣੇ ਦਾਦੇ ਦੀ ਯਾਦ ਆਉਣ ਲੱਗ ਪਈ ਸੀਗੀ। ਉਹਨਾਂ ਨੂੰ ਹੁਣ ਉਹ ਸਰਹੰਦ ਪਹੁੰਚ ਚੁੱਕੇ ਸੀਗੇ। ਰੋਜ਼ਾ ਸ਼ਰੀਫ ਦਰਗਾਹ ਦੇ ਵਿੱਚ ਉਤਾਰ ਕੇ ਸਭ ਤੋਂ ਪਹਿਲਾਂ ਗੁਰਦੀਪ ਨੇ ਆਪਣੇ ਦਾਦੇ ਨੂੰ ਫੋਨ ਕਰਿਆ ਕਿ ਦਾਦਾ ਜੀ, ਆਪਣਾ ਪਾਸਪੋਰਟ ਕੱਢ ਕੇ ਰੱਖੋ, ਮੈਂ ਸਵੇਰੇ ਹੀ ਕਹਿੰਦਾ ਆਪਣੇ ਵੀਜ਼ੇ ਦੀ ਅਰਜ਼ੀ ਦਿੰਦਾ।